ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾ ਹਰਪ੍ਰੀਤ ਸਿੰਘ ਜਿਹੜੇ ਕਿ ਜੇਲੋਂ ਬਾਹਰ ਆ ਗਏ ਨੇ ਤੇ ਇਸ ਗੱਲ ਤੋਂ ਬਾਅਦ ਪੂਰਨ ਤੌਰ ਤੇ ਸਿੱਖ ਜਥੇਬੰਦੀਆਂ ਖੁਸ਼ ਨੇ ਤੇ ਉੱਥੇ ਹੀ ਸਰਕਾਰਾਂ ਦੇ ਵੱਲੋਂ ਜੋ ਚਾਲਾਂ ਚੱਲੀਆਂ ਜਾ ਰਹੀਆਂ, ਉਸ ਨੂੰ ਲੈ ਕੇ ਲਗਾਤਾਰ ਵਿਰੋਧ ਹੋ ਰਿਹਾ ਤੇ ਇੱਕ ਸਿੱਖ ਨੌਜਵਾਨ ਦੇ ਵੱਲੋਂ ਲਗਾਤਾਰ ਜਿਹੜਾ ਕਿ ਸਰਕਾਰ ਦਾ ਵਿਰੋਧ ਕੀਤਾ ਗਿਆ ਹੈ ਤੇ ਉੱਥੇ ਹੀ ਉਹਨਾਂ ਨੇ ਹਰਪ੍ਰੀਤ ਸਿੰਘ ਨੂੰ ਲੈ ਕੇ ਜਿਹੜੀ ਕਿ ਸਿੱਖ ਜਥੇਬੰਦੀ ਦੇ ਵਿੱਚ ਖੁਸ਼ੀ ਦਾ ਮਾਹੌਲ ਵੀ ਦੇਖਿਆ ਤੇ ਦੂਜੇ ਪਾਸੇ ਉਹਨਾਂ ਦੇ ਵੱਲੋਂ ਸਰਕਾਰਾਂ ਦਾ ਵਿਰੋਧ ਕੀਤਾ ਗਿਆ। ਤੇ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਸਿੱਖ ਨੌਜਵਾਨ ਦਾ ਹੋਰ ਕੀ ਕਹਿਣਾ ਹੈ।
ਭਾਈ ਸਾਹਿਬ ਜੀ ਹੈਂ। ਤੇ ਮੈਂ ਕਿਹਾ ਗਲਤ ਤਾਂ ਨਹੀਂ ਲਿਖਤਾ, ਕਿਉਂਕਿ ਕੁਛ ਕੁ ਬੰਦੇ ਭਾਈ ਸਾਹਿਬ ਦੇ ਨਾਂ ਤੋਂ ਚੀਕਾਂ ਮਾਰਦੇ ਆ, ਭਾਈ ਸਾਹਿਬ ਕਿਉਂ ਕਹਿੰਦੇ ਹੋ? ਕਵਾਂਗੇ ਬਾਈ ਭਾਈ ਸਾਹਿਬ ਹੈਂ। ਕਹਿੰਦੇ ਸਾਨੂੰ ਇਤਰਾਜ਼ ਆ ਵੀ ਤੁਸੀਂ ਭਾਈ ਸਾਹਿਬ ਨਾ ਕਿਹਾ ਕਰੋ। ਮੈਂ ਕਿਹਾ ਕਿਹੜੀ ਗੱਲੋਂ ਇਤਰਾਜ਼ ਤੁਹਾਨੂੰ ਆ, ਸਾਨੂੰ ਥੋੜ੍ਹਾ ਇਤਰਾਜ਼ ਆ, ਸਾਨੂੰ ਥੋੜ੍ਹਾ ਇਤਰਾਜ਼ ਆ, ਇਤਰਾਜ਼ ਤੁਹਾਨੂੰ। ਅੱਛਾ, ਰਕੇਸ਼ ਸਾਏ ਅਬੋਹਰ ਵਾਲਾ, ਵਾਹ ਫਾਜ਼ਿਲਕਾ ਅਬੋਹਰ ਵਾਲਿਓ, ਕੀ ਹਾਲ ਆ ਤੁਹਾਡੇ? ਠੀਕ ਆ, ਠੀਕ ਆ, ਠੀਕ ਆ। ਕਰ ਦੋ ਬਾਬਿਓ ਸ਼ੇਅਰ, ਕਿਉਂਕਿ ਗਰਮੀ ਬਾਹਲੀ ਆ, ਸਾਡੇ ਭਰਾ ਸੁੱਤੇ ਸੱਤੇ ਪਏ, ਮੈਨੂੰ ਲੱਗਦਾ ਆਰਾਮ ਕਰਦੇ ਪਏ ਆ। ਐ ਨਹੀਂ ਤਾਂ ਇਹ ਨਹੀਂ ਹੋ ਸਕਦਾ ਵੀ ਧਕੇਲਾ ਲਾਈਵ ਹੋਇਆ ਵੇ ਤੇ ਧਕੇਲੇ ਦੇ ਲਾਈਵ ਤੇ ਬੰਦੇ ਨਾ ਜੁੜਨ। ਹੈਂ, ਠੀਕ ਆ, ਠੀਕ ਆ, ਠੀਕ ਆ, ਕੋਈ ਗੱਲ ਨਹੀਂ ਹਰਕੇਸ਼। ਐ ਮੈਂ ਤੁਹਾਨੂੰ ਆਖਣ ਤਾਂ ਡਿਆ, ਮੈਂ ਕਿਹਾ ਜੇ ਧਕੇਲਾ ਲਾਈਵ ਹੋਇਆ ਵੇ ਤੇ ਧਕੇਲੇ ਦੀ ਲਾਈਵ 'ਚ ਬੰਦੇ ਨਾ ਜੁੜਦੇ, ਗੱਲ ਹੋ ਨਹੀਂ ਸਕਦੀ। ਹੈਂ, ਹੋਰ ਕਰੋ ਸਾਰੇ ਭਰਾ ਕਮੈਂਟ, ਮੇਰੇ ਵੀਰ ਸਾਡੇ ਭਰਾ। ਤੇ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਦੀ ਜ਼ਮਾਨਤ ਹੋ ਚੁੱਕੀ ਆ, ਪਤਾ ਹੀ ਲੱਗ ਗਈ ਹੁਣ, ਕੱਲ੍ਹ ਹੋਈ ਆ ਜ਼ਮਾਨਤ ਸ਼ਾਮੀ ਪਟਿਆਲੇ ਦੀ ਕੇਂਦਰੀ ਜੇਲ੍ਹ ਵਿੱਚੋਂ ਘਰ ਪਹੁੰਚ ਚੁੱਕੇ ਆ। ਤੇ ਵੈਸੇ ਤੁਸੀਂ ਸੁਣੀ ਹੋਣਾ ਹੀ ਉਹਨਾਂ ਦੇ ਵੀ ਆਪਣੇ ਬਿਆਨ ਕੱਲ੍ਹ PTC news ਦੇ ਉੱਪਰ ਚੱਲ ਰਹੇ ਸੀ ਵੀ ਕਿਵੇਂ ਉਹਨਾਂ ਨੂੰ ਫੜਿਆ ਗਿਆ, ਕਿੱਥੋਂ ਫੜਿਆ ਗਿਆ ਹੈ, ਸਾਰਾ ਕੁਝ ਦੱਸਣ ਡਏ ਸੀ ਉਹ। ਕਿਵੇਂ ਕਹਿੰਦੇ ਸਾਡੇ ਪਰਿਵਾਰ ਨੂੰ ਬਦਨਾਮ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਸਾਨੂੰ ਤਾਂ ਪਹਿਲਾਂ ਹੀ ਪਤਾ ਸੀ ਬਾਬਿਓ, ਉਹ ਸਾਨੂੰ ਤਾਂ ਪਹਿਲਾਂ ਹੀ ਪਤਾ ਇਹ ਕਿਵੇਂ ਆ। ਦਿਨੇਸ਼ ਕਪੂਰ, ਉਹ ਠੀਕ ਆ ਤੂੰ?
ਠੀਕ ਆ, ਠੀਕ ਆ ਦਿਨੇਸ਼ ਕਪੂਰ, ਮੈਨੂੰ ਭਾਈ ਸਾਹਿਬ ਨਾ ਕਹਿ ਓ ਭਰਾਵਾ। ਉਹ ਦਿਨੇਸ਼ ਕਪੂਰ, ਮੈਨੂੰ ਭਾਈ ਸਾਹਿਬ ਨਾ ਕਹਿ ਭਰਾਵਾ ਤੂੰ। ਹੈਂ? ਦੱਸ, ਤੂੰ ਮੈਨੂੰ ਭਾਈ ਸਾਹਿਬ ਕਹਿਣ ਲੱਗ ਪਿਆ, ਤੂੰ ਫਿਰ ਕੰਮ ਖਰਾਬ ਕਰ ਦਿੰਨਾ ਵਿੱਚੋਂ ਤੂੰ। ਹੈਂ, ਬੰਦਾ ਤੂੰ ਵੀ ਖਰਾਬ ਹੀ ਐ। ਭਾਈ ਸਾਹਿਬ ਤਾਂ ਸਾਡੇ ਭਾਈ ਹਰਪ੍ਰੀਤ ਸਿੰਘ ਆ ਜੱਲੂਪੁਰ ਖੇੜੇ ਵਾਲੇ। ਠੀਕ ਆ, ਠੀਕ ਆ ਦਿਨੇਸ਼ ਕਪੂਰ, ਠੀਕ ਆ। ਰਣਧੀਰ ਸਿੰਘ ਧੀਰਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹਾਲ ਈ ਧੀਰਿਆ, ਠੀਕ ਹੈ? ਸਰਬਜੀਤ ਸਿੰਘ ਬੜੇ ਚਿਰ ਦਾ ਲਾਈਵ ਆ ਕੇ ਮੈਨੂੰ ਵੇਖੀ ਜਾਂਦਾ, ਕਮੈਂਟ ਬੜੇ ਟਾਈਮ ਬਾਅਦ ਕੀਤਾ ਈ। ਭਾਈ ਸਾਹਿਬ ਕੀ ਹਾਲ ਚਾਲ ਆ? ਠੀਕ ਆ ਸਰਬਜੀਤ ਸਿੰਘ ਜੀ, ਠੀਕ ਆ ਸਰਬਜੀਤ ਸਿੰਘ। ਕੀ ਹਾਲ ਆ ਤੇਰੇ? ਠੀਕ ਹੈ? ਹੋਰ ਸੁਣਾਓ, ਚੜ੍ਹਦੀਆਂ ਕਲਾ ਜੇ? ਉਹ ਭਰਾਵਾ, ਭਾਈ ਸਾਹਿਬ ਦੇ ਨਾਂ ਤੋਂ ਬੜਾ ਚੱਲਦੇ ਆ, ਹੈਂ, ਬੰਦੇ ਆਂਹਦੇ ਅਖੇ ਭਾਈ ਸਾਹਿਬ ਨਾ ਕਿਹੋ ਅਖੇ, ਇਹਨੂੰ ਭਾਈ ਸਾਹਿਬ ਕਿਉਂ ਕਹਿੰਦੇ ਜੇ, ਹੈਂ? ਕਿਉਂ ਨਾ ਕਹੀਏ ਭਾਈ ਸਾਹਿਬ, ਹੈਂ? ਕਹਾਂਗੇ ਭਾਈ ਸਾਹਿਬ, ਮੈਂ ਤਾਂ ਉੱਤੇ ਹੀ ਪਹਿਲੇ ਹੀ ਲਿਖਤਾ ਭਾਈ ਸਾਹਿਬ, ਭਾਈ ਸਾਹਿਬ, ਹੈਂ। ਬੰਦੇ ਸਮਝਣ ਵਾਲੇ ਸਮਝ ਗਏ ਆ, ਹੈਂ। ਬੰਦੇ ਸਾਡੇ ਸਮਝਣ ਵਾਲੇ ਸਾਰੇ ਸਮਝ ਗਏ ਆ ਵੀ ਮੈਂ ਭਾਈ ਸਾਹਿਬ ਕਿਉਂ ਲਿਖਿਆ। ਠੀਕ ਆ ਕਿ ਨਹੀਂ ਬਾਬਿਓ? ਲੈ ਲੈ। ਉਹ ਅੱਜ ਤਾਂ ਨਹਿਰ ਤੇ ਬੈਠੇ ਸੀ ਯਾਰ, ਆਹ ਵੇਖੋ, ਤੁਹਾਨੂੰ ਮੈਂ ਵਿਖਾਉਣਾ। ਆਹ ਵੇਖੋ, ਇੱਧਰ ਉਹ ਮੁੰਡੇ ਮੰਡੇ ਨਹਾਈ ਜਾਂਦੇ ਆ, ਉਹ ਵੇਖੋ ਤੁਸੀਂ। ਹਰਮਨ ਔਜਲਾ, ਕੀ ਹਾਲ ਭਾਜੀ? ਉਹ ਵਧੀਆ ਹਰਮਨ ਔਜਲੇ, ਕੀ ਹਾਲ ਆ ਤੇਰਾ? ਠੀਕ ਹੈ? ਉਹ ਮੁੱਦੇ ਵਾਧੂ ਯਾਰ, ਮੁੱਦੇ ਤੇ ਮੁੱਦਾ ਠਾ, ਮੁੱਦਾ ਮੁੱਦਾ ਹੀ ਆ। ਹੋਰ ਦੱਸ ਮੁੱਦਾ ਦੱਸ, ਕਿਹੜਾ ਮੁੱਦੇ ਤੇ ਗੱਲ ਕਰੀਏ ਆਪਾਂ, ਉਸੇ ਤੇ ਕਰ ਲੈਨੇ। ਮੁੱਦੇ ਦਾ ਕੀ ਆ ਦੱਸ, ਹੈਂ?
ਮੁੱਦਾ ਤਾਂ ਅੱਜ ਭਾਈ ਸਾਹਿਬ ਵਾਲਾ ਕਰਨ ਡਿਆ ਸੀ ਮੈਂ ਕਿ ਜਿਹੜੇ ਭਾਈ ਹਰਪ੍ਰੀਤ ਸਿੰਘ ਹੁਣ ਰਿਹਾਅ ਹੋਏ ਆ ਪਟਿਆਲੇ ਦੀ ਕੇਂਦਰੀ ਜੇਲ੍ਹ ਦੇ ਵਿੱਚੋਂ, ਬੜਿਆਂ ਬੰਦਿਆਂ ਨੂੰ ਇਤਰਾਜ਼ ਸੀ ਅਖੇ ਵੀ ਉਹਨਾਂ ਨੂੰ ਭਾਈ ਸਾਹਿਬ ਕਿਹੜੀ ਗੱਲੋਂ ਕਹਿੰਦੇ ਹੋ ਤੁਸੀਂ। ਤੇ ਮੈਂ ਕਿਹਾ ਚਲੋ ਇਸੇ ਦੀ ਗੱਲਬਾਤ ਕਰ ਲੈਂਦੇ ਆਪਾਂ ਭਾਈ ਸਾਹਿਬ ਦੀ। ਮੈਂ ਤਾਂ ਹੀ ਕਮੈਂਟ 'ਚ ਭਾਈ ਸਾਹਿਬ ਲਿਖਤਾ ਉਹ ਸੱਚ ਆਪਣਾ ਕੈਪਸ਼ਨ 'ਚ, ਠੀਕ ਹੈ ਨਾ।